ਗਾਂਧੀ ਨਗਰ ਮੋਬਾਈਲ ਸੁਣਦਾ। ਉਹ ਨਹੀਂ ਨਹੀਂ, ਚਲਾਨ ਕੱਟਣਾ ਬਈ।
ਆਪਾਂ ਨਾਕੇ ਰੋਕਿਆ ਇੱਥੇ ਬਾਊ ਕਰਕੇ।
ਹੈਗੀ ਪਾਸੇ ਤੋਂ ਛੱਡੂਗਾ। ਇਹਦਾ ਚਲਾਨ ਕੱਟੋ, ਮੋਬਾਈਲ ਸੁਣਦਾ ਹੁੰਦਾ।
ਚਲਾ ਆਪਾਂ ਉੱਥੇ ਚੱਲੀਏ।
ਚਲਾ ਰਵਿੰਦਰ ਦੁਕਾਨ।
ਆ ਚਾਬੀ ਲੈ ਲਓ, ਚਾਬੀ।
ਆ ਚਾਬੀ ਜਨਾਬ ਤੁਹਾਡੇ ਕੋਲ ਹੀ ਏ।
ਆ ਨਾ ਨੰਬਰ ਲਿਖਾਈ ਦਾ।
ਹਾਂਜੀ।
ਸਾਈਨ ਮੋਟਰਸਾਈਕਲ।
ਉਹ ਰੋਕ ਠੀਕ ਹੈ, ਚਲੋ ਚਲੋ, ਚਲਾਨ ਕੱਟ।
ਆਪਣਾ ਮੈਂ ਕੀ ਹੈ, ਨੰਬਰ ਲਿਖਾਈ ਨੀਚੇ।
ਮੈਂ ਹਾਂ ਪ੍ਰਣਵ ਮੁੰਜਾਲ। ਤੁਸੀਂ ਇਸ ਟਾਈਮ ਦੇਖ ਰਹੇ ਹੋ ਓਪਨ ਥੀਏਟਰ ਦੇ ਕੋਲ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਨਾਕਾ ਲਗਾਇਆ ਗਿਆ ਹੈ। ਜਲਾਲਾਬਾਦ ਤੋਂ ਲਾਈਵ ਤਸਵੀਰਾਂ JANNAT TV ਰਾਹੀਂ ਮੈਂ ਹਾਂ ਪ੍ਰਣਵ ਮੁੰਜਾਲ। ਇਸ ਟਾਈਮ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਓਪਨ ਥੀਏਟਰ ਕੋਲ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਹੈ। ਓਪਨ ਥੀਏਟਰ ਕੋਲ ਜੋ ਕਿ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਹੈ। ਤੁਸੀਂ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ JANNAT TV ਤੋਂ ਲਾਈਵ ਦੇਖ ਰਹੇ ਹੋ ਇਸ ਟਾਈਮ। SHO ਸਾਹਿਬ ਵੱਲੋਂ ਨਾਕਾ ਲਗਾ ਕੇ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਥਾਣਾ ਸਦਰ ਜਲਾਲਾਬਾਦ ਤੋਂ। ਤੁਸੀਂ ਲਾਈਵ ਦੇਖ ਰਹੇ ਹੋ ਗੱਡੀ ਦੀ ਚੈਕਿੰਗ ਕਰਦੇ ਹੋਏ SHO ਸਾਹਿਬ ਥਾਣਾ ਸਦਰ ਤੋਂ ਲਾਈਵ ਤਸਵੀਰਾਂ। ਤੁਸੀਂ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਥਾਣਾ ਸਦਰ ਤੋਂ। ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਦਰ ਥਾਣਾ SHO ਸਾਹਿਬ ਵੱਲੋਂ ਨਾਕਾ ਲਗਾਇਆ ਗਿਆ ਹੈ।
ਆਪਾਂ ਗੱਲਬਾਤ ਕਰਦੇ ਹਾਂ SHO ਸਾਹਿਬ ਨਾਲ, ਸਰਦਾਰ ਬਲਵੀਰ ਸਿੰਘ ਜੀ ਨਾਲ। ਜੀ ਸਰ, ਜਿਹੜਾ ਅੱਜ ਤੁਸੀਂ ਨਾਕਾ ਲਗਾਇਆ ਗਿਆ, ਇਹ ਕਿਸ ਪਰਪਸ ਲਈ ਲਗਾਇਆ?
ਇਹ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਵੀ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਕਿ ਸਮੇਂ-ਸਮੇਂ ਤੇ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਆਦਮੀ ਆ ਜਾਂ ਸ਼ੱਕੀ ਵਹੀਕਲ ਵਗੈਰਾ, ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਉਸੇ ਮੱਦੇਨਜ਼ਰ ਅਸੀਂ ਉਹ ਚੈਕਿੰਗ ਕਰ ਰਹੇ ਮਾਨਯੋਗ ਐਸਐਸਪੀ ਸਾਹਿਬ ਦੇ ਹਿਸਾਬ।
ਇਹ ਨਾਕਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲਗਾਇਆ?
ਇਹ ਕੋਈ ਨਹੀਂ ਹੈ ਜੀ, ਅਸੀਂ ਰਾਤ ਨੂੰ ਕਿਸੇ ਸਮੇਂ ਵੀ ਅਚਨਚੇਤੀ ਚੈਕਿੰਗ ਕਰਦੇ ਹਾਂ, ਅਲੱਗ-ਅਲੱਗ ਸ਼ਿਫਟ ਨਾਕਾਬੰਦੀ ਕਰਦੇ ਹਾਂ।
ਠੀਕ। ਇਸ ਟਾਈਮ ਸਾਡੇ ਨਾਲ ਮੌਜੂਦ ਨੇ ਟ੍ਰੈਫਿਕ ਇੰਚਾਰਜ, ਉਹਨਾਂ ਵੱਲੋਂ ਪੁੱਛਦੇ ਹਾਂ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਸਰ, ਉਹ ਤੁਸੀਂ ਨਾਕਾ ਲਗਾਇਆ ਸਰ, ਇਹ ਕਿਸ ਪਰਪਸ ਲਈ ਲਗਾਇਆ ਗਿਆ?
ਇਹ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁੱਖ ਰੱਖਦੇ ਹੋਏ ਨਾਕਾ ਲਾਇਆ ਗਿਆ। ਇਹ ਜਿਹੜੇ ਵਹੀਕਲਾਂ ਦੇ ਨੰਬਰ ਨਹੀਂ ਲੱਗੇ ਅੱਗੇ ਪਿੱਛੇ, ਉਹਨਾਂ ਦੇ ਚਲਾਨ ਕੱਟਦੇ ਆ। ਜੇ ਡਾਕੂਮੈਂਟ ਹੈਗੇ ਨੇ ਪੂਰੇ, ਕੰਪਲੀਟ ਕਰ ਦਿੰਦੇ ਆ। ਤੇ ਜੇ ਹੈਲਮਟ ਨਹੀਂ ਕਿਸੇ ਨੇ ਲਿਆ, ਹੈਲਮਟ ਦਾ ਵੀ ਚਲਾਨ ਕੱਟਦੇ ਆ।
ਸਰ, ਜਿਹੜੀ ਚੋਰੀ ਦੀਆਂ ਵਾਰਦਾਤ ਹੋ ਰਹੀਆਂ ਨੇ ਆਪਣੇ ਜਲਾਲਾਬਾਦ ਵਿੱਚ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਉਹਨਾਂ ਨੂੰ ਵੀ ਮੁੱਖ ਰੱਖਦੇ ਇਸ ਕਰਕੇ ਨਾਕੇ ਲਗਾਏ ਗਏ ਨੇ, ਥਾਂ ਥਾਂ ਤੇ ਨਾਕੇ ਲਗਾਏ, ਵੱਖ ਵੱਖ ਜਗ੍ਹਾ ਤੇ ਨਾਕੇ ਲਾਉਂਦੇ ਆ, ਵਹੀਕਲਾਂ ਨੂੰ ਚੈੱਕ ਕਰਦੇ ਆ ਪੂਰੇ। ਜੇ ਡਾਕੂਮੈਂਟ ਉਹਨਾਂ ਕੋਲ ਸਹੀ ਨੇ, ਉਹਨਾਂ ਦੇ ਨਾਮ ਵਲਦੀਅਤ ਸਾਰਾ ਸਹੀ ਹੈ ਤਾਂ ਉਹਨਾਂ ਨੂੰ ਦੇ ਦਿੰਦੇ ਆ। ਪਰ ਨਹੀਂ ਹੈ ਕੋਈ ਡਾਕੂਮੈਂਟ ਨਹੀਂ ਹੈਗੇ ਜਾਂ ਅੱਗੇ ਪਿੱਛੇ ਨੰਬਰ ਨਹੀਂ, ਉਹਨੂੰ 207 'ਚ ਬੰਦ ਕਰਕੇ ਬੰਦ ਕਰ।
SHO ਸਾਹਿਬ ਗੱਡੀਆਂ ਨੂੰ ਰੋਕਦੇ ਹੋਏ ਨਜ਼ਰ ਆ ਰਹੇ ਨੇ।